ਤਾਂ ਪੰਜਾਬ ਦੇ ਅੰਦਰ ਗੋਲੀ ਚੱਲਣ ਦਾ ਇੱਕ ਵਾਰ ਫਿਰ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਜੀਜੇ ਨੇ ਆਪਣੇ ਸਾਲੇ ਉੱਤੇ ਗੋਲੀਆਂ ਚਲਾ ਦਿੱਤੀਆਂ ਨੇ, ਜਿਸ ਦੌਰਾਨ ਉਹ ਸਾਲਾ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਅਧੀਨ ਹੈ। ਤਾਂ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀ ਤੇ ਉਸ ਦੌਰਾਨ ਉਹ ਸਾਲਾ ਜਿਹੜਾ ਉਹ ਕਬੱਡੀ ਟੂਰਨਾਮੈਂਟ ਦੇ ਵਿੱਚ ਸ਼ਾਮਲ ਸੀ ਤੇ ਉਸ ਦੌਰਾਨ ਜੀਜਾ ਪਹੁੰਚਦਾ ਉੱਥੇ ਅਤੇ ਉਹਨਾਂ ਵੱਲੋਂ ਸਿੱਧਾ ਆ ਕੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੌਰਾਨ ਉੱਥੇ ਖੜੇ ਲੋਕਾਂ ਨੂੰ ਵੀ ਭਾਜੜਾਂ ਪੈ ਜਾਂਦੀਆਂ ਨੇ। ਤੇ ਜਦੋਂ ਪਰਿਵਾਰਕ ਮੈਂਬਰਾਂ ਤੱਕ ਇਹ ਜਾਣਕਾਰੀ ਪਹੁੰਚਦੀ ਹੈ ਤਾਂ ਪਰਿਵਾਰਕ ਮੈਂਬਰ ਵੀ ਜਿਹੜੇ ਚਿੰਤਾ ਦੇ ਵਿੱਚ ਪੈ ਜਾਂਦੇ ਨੇ ਤੇ ਜਲਦ ਤੋਂ ਜਲਦ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਤੇ ਦੱਸਿਆ ਜਾ ਰਿਹਾ ਹੈ ਜਿਸ ਜੀਜੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਦੱਸਿਆ ਜਾ ਰਿਹਾ ਕਿ ਉਹ ਆਪਣੀ ਘਰਵਾਲੀ ਨੂੰ ਵੀ ਕਾਫੀ ਤੰਗ ਪਰੇਸ਼ਾਨ ਕਰਦਾ ਹੈ ਅਤੇ ਉਸ ਦੇ ਨਾਲ ਕੁੱਟਮਾਰ ਵੀ ਕਰਦਾ ਹੈ। ਕਈ ਵਾਰ ਪੰਚਾਇਤਾਂ ਵੀ ਇਸ ਮਾਮਲੇ ਨੂੰ ਲੈ ਕੇ ਹੋ ਚੁੱਕੀਆਂ ਨੇ, ਪਰ ਫਿਰ ਵੀ ਜਿਹੜਾ ਜੀਜਾ ਹੈ ਉਹ ਸੁਧਰਿਆ ਨਹੀਂ। ਤਾਂ ਹੁਣ ਤਾਂ ਆਤੀ ਹੋ ਗਈ, ਤਾਂ ਉਸ ਵੱਲੋਂ ਚੱਲਦੇ ਕਬੱਡੀ ਟੂਰਨਾਮੈਂਟ ਦੇ ਦੌਰਾਨ ਆਪਣੇ ਸਾਲੇ ਉੱਤੇ ਹੀ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਦੇ ਵਿੱਚ ਪਰਿਵਾਰਕ ਮੈਂਬਰਾਂ ਨੂੰ ਜਿਹੜੀਆਂ ਭਾਜੜਾਂ ਪੈ ਜਾਂਦੀਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਜਿਹੜਾ ਹੈਗਾ ਹੈ ਫਿਰੋਜ਼ਪੁਰ ਤੋਂ ਸਾਹਮਣੇ ਆਇਆ, ਜਿੱਥੇ ਪ੍ਰਸ਼ਾਸਨ ਵੀ ਇਸ ਮਾਮਲੇ ਦੇ ਵਿੱਚ ਜੁਟ ਚੁੱਕਿਆ ਹੈ, ਜਿੱਥੇ ਪ੍ਰਸ਼ਾਸਨ ਵੱਲੋਂ ਇਸ ਪੂਰੇ ਘਟਨਾਕ੍ਰਮ ਨੂੰ ਬਿਆਨ ਵੀ ਕੀਤਾ ਗਿਆ ਤੇ ਦੱਸਿਆ ਵੀ ਗਿਆ ਕਿ ਆਖਰਕਾਰ ਪਿਛਲੇ ਦਾ ਕੀ ਰੀਜ਼ਨ ਹੈ, ਕੀ ਪੀੜਤ ਪਰਿਵਾਰ ਵੱਲੋਂ ਬਿਆਨ ਦਿੱਤੇ ਗਏ ਨੇ, ਉਸ ਦੇ ਆਧਾਰ ਉੱਤੇ ਹੁਣ ਜਿਹੜੀ ਅਗਲੀ ਜਾਂਚ ਹੈ ਉਹ ਸ਼ੁਰੂ ਕੀਤੀ ਜਾਵੇਗੀ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜਾ ਜੀਜਾ ਹੈ ਉਹ ਫਰਾਰ ਦੱਸਿਆ ਜਾ ਰਿਹਾ ਤੇ ਜਲਦ ਹੀ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਵੀ ਹੋਵੇਗਾ।
ਹਾਂਜੀ।
ਬਾਈ ਜੀ, ਕੀ ਨਾਮ ਆ ਤੁਹਾਡਾ, ਕੀ ਘਟਨਾ ਵਾਪਰੀ ਹੈ, ਜਿਹਦੇ ਗੋਲੀ ਲੱਗੀ ਉਹ ਮੁੰਡਾ ਕੌਣ ਹੈ?
ਉਹ ਸਾਡਾ ਭਤੀਜਾ ਵਾ ਜਗਰਾਜ ਸਿੰਘ, ਮੇਰਾ ਨਾਮ ਬਲਵਿੰਦਰ ਸਿੰਘ। ਇਹ ਪ੍ਰਾਹੁਣੇ ਨਾਲ ਦਾ ਕੁੜੀ ਨੂੰ ਕੁੱਟਦਾ ਮਾਰਦਾ ਸੀ ਤੇ ਇਹਦੀ ਸਵੇਰੇ ਪਰੇ ਸੀ ਤੇ ਉਹਨੇ ਆਣ ਕੇ ਉੱਤੇ ਗੋਲੀਆਂ ਮਾਰਤੀਆਂ। ਹਾਂਜੀ, ਹੋਰ ਕੋਈ ਸਾਡੀ ਇਹਦੇ ਨਾਲ ਗੱਲ ਕੋਈ ਨਹੀਂ। ਪਿਓ ਵੀ ਇਹਦਾ ਤੇ ਅੱਜ ਉਹਨੇ ਪਿਓ ਨੇ ਵੀ ਆਖਿਆ ਕੋਈ ਨਹੀਂ, ਤੁਹਾਨੂੰ ਦੱਸ ਦਿਆਂਗੇ ਪਤਾ।
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਪਤਾ ਨਹੀਂ ਤਿੰਨ ਲੱਗੀਆਂ, ਚਾਰ ਲੱਗੀਆਂ ਵਾ। ਚਾਰ ਗੋਲੀਆਂ ਹੁਣ ਪਤਾ ਲੱਗੂ ਬਾਅਦ 'ਚ ਜਦੋਂ ਅਸੀਂ ਵੇਖਾਂਗੇ।
ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ, ਕਿਹੜੇ ਪਿੰਡ, ਕੀ ਘਟਨਾ ਵਾਪਰੀ?
ਮੈਂ ਸਰਵਣ ਸਿੰਘ ਆ ਜੀ। ਇਹ ਬੱਗੋ ਬੱਗੇ ਵਾਲੇ ਦੀ ਵਾਰਦਾਤ ਆ, ਸਾਡੀ ਗੁੜੀਆ ਵਿਆਹੀ ਹੈ ਬੱਗੇ ਵਾਲੇ ਤੇ ਮੇਰੇ ਮੇਰਾ ਸਾਲਾ ਵਾ ਉਹਦੇ ਅ, ਮਿੱਡੂ ਵਾਲਾ ਪਿੰਡ ਆ ਜੀ, ਉਹਦਾ ਲੜਕਾ ਜਿੰਦੇ ਗੋਲੀਆਂ ਲੱਗੀਆਂ ਵਾ। ਤਿੰਨ ਚਾਰ ਦਿਨ ਹੋ ਗਏ ਜੀ ਅਸੀਂ ਇਹ ਫੈਸਲਾ ਕਰਾ ਰਹੇ ਹਾਂ। ਅੱਜ ਨਾ ਮੁੰਡੇ ਦਾ ਫੁੱਫੜ ਵੀ ਸੱਦਿਆ ਸੀ, ਅਸੀਂ ਪੰਚਾਇਤ ਲੈ ਕੇ ਗਏ ਸੀ ਉੱਥੇ ਤੇ ਕੱਲ ਸਾਡਾ ਵੀਰਵਾਰ ਦੀ ਪੰਚਾਇਤ ਸੀ। ਅੱਜ ਤੋਂ ਤਿੰਨ ਦਿਨ ਪਹਿਲਾਂ ਅਸੀਂ ਗਏ ਹਾਂ, ਵੀਰਵਾਰ ਦਾ ਟਾਈਮ ਦੇ ਕੇ ਆਏ ਹਾਂ। ਅੱਜ ਸੰਗਰਾਂਦ ਕਰਕੇ ਅਸੀਂ ਜਾਣਾ ਨਹੀਂ ਚਾਹੁੰਦੇ, ਪਰ ਕੱਲ ਇਹਨਾਂ ਨੇ ਕੁੜੀ ਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ। ਇੱਥੋਂ ਤੱਕ ਕੁੜੀ ਨੇ ਅੱਜ ਵਿੱਚ ਪੰਚਾਇਤ 'ਚ ਬਹਿ ਕੇ ਦੱਸਿਆ ਵੀ ਮੇਰੀ ਸਲਵਾਰ ਤਿੱਕਰ ਪਾੜ ਗਈ, ਪਿਸ਼ਾਬ ਵਿੱਚ ਮੇਰਾ ਕੱਢਤਾ, ਇੰਨਾ ਕੁੱਟਿਆ ਮਾਰਿਆ ਨਾ ਮੈਨੂੰ। ਮੈਂ ਕੁੜੀ ਨੂੰ ਅੱਜ ਲਿਆਉਣਾ ਚਾਹੁੰਦਾ ਹਾਂ। ਤੇ ਜਿਹੜਾ ਮੁ- ਮੁੰਡੇ ਦਾ ਫੁੱਫੜ ਉਹ ਕਹਿੰਦਾ ਜੀ ਅੱਜ ਦੀ ਦਿਹਾੜੀ ਰਹਿਣ ਦਿਓ, ਸਵੇਰੇ ਤੁਸੀਂ ਗੁਰੂ ਘਰੇ ਪੰਚਾਇਤ ਅਸੀਂ ਸੱਦੀ ਸੀ ਵੀ ਸਵੇਰੇ ਜੋ ਨਿਪਟਾਰਾ ਹੋਇਆ ਸਵੇਰੇ ਹੋ ਜਾਏਗਾ।
ਅਸੀਂ ਸਾਰੇ ਇਹਨਾਂ ਦੇ ਬੱਗੇ।
ਮਾਮਲਾ ਕੀ ਹੈ ਪੂਰਾ?
ਹਾਂਜੀ, ਮਾਮਲਾ ਜੀ ਅੱਜ ਤਾਂ ਜਿਹੜੀ ਗੱਲਬਾਤ ਉੱਥੇ ਸੁਣਨ ਚ ਗੱਲ ਨਿਕਲੀ ਹੈ ਤੇ ਕੁੜੀ ਆਂਦੀ ਵੀ ਇਹ ਦਾਜ ਮੰਗਦੇ ਆ ਤੇ ਮੁੰਡਾ ਆਂਦਾ ਵੀ ਜੇ ਉਹ ਮੈਂ ਮੰਗਦਾ ਤੇ ਉਹਨਾਂ ਕਿਹੜਾ ਦੇ ਦਿੱਤਾ।
ਮਾਮਲਾ ਕੀ ਹੈ ਪੂਰਾ?
ਮੁੰਡੇ ਦਾ ਪਿਓ ਅੱਗੋਂ ਆਂਦਾ ਵੀ ਦਾਜ ਕੋਈ ਅਸੀਂ ਤਾਂ ਮੰਗਿਆ ਨਹੀਂਗਾ, ਜੇ ਕੋਈ ਦਿੰਦਾ ਤੇ ਆਪਦੀ ਧੀ ਨੂੰ ਦਿੰਦਾ। ਇਹਦਾ ਮਤਲਬ ਆ ਵੀ ਫਿਰ ਮੰਗਦੇ ਸੀ। ਬਾਕੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਬੇਟੀ ਨੂੰ ਕਰਦੇ। ਅੱਜ ਤੋਂ ਪਿੱਛੇ ਪਿੱਛੇ ਦਸ ਰੀ ਪੰਚਾਇਤਾਂ ਹੋ ਗਈਆਂ। ਅੱਜ ਦੋ ਗੱਡੀਆਂ ਲੈ ਕੇ ਮੁੰਡਾ ਆਇਆ ਜੀ ਸਾਡੇ ਪਿੰਡ ਦੇ ਨੇੜੇ, ਪਿੰਡ ਨਾਲ ਕਬੱਡੀ ਹੋ ਰਹੀ ਸੀ, ਉੱਥੇ ਆ ਕੇ ਤੇ ਮੁੰਡੇ ਨੂੰ ਬੱਗੇ ਮਿੱਡੂ ਵਾਲੇ ਦੇ ਕੋਲ ਪਿੰਡ ਆ ਤੇ ਉੱਥੇ ਆ ਕੇ ਗੋਲੀਆਂ ਮਾਰ ਕੇ, ਨਾਲ ਮੁੰਡੇ ਦਾ ਪਿਓ ਆ ਤੇ ਨਾਲ ਮੁੰਡੇ ਦਾ ਇੱਕ ਫੁੱਫੜ ਆ ਜੀ। ਬਹੁਤ ਜ਼ਿਆਦਾ ਧੱਕਾ ਕੀਤਾ ਜੀ ਇਹਨਾਂ ਨੇ।
ਜਿਹੜੀ ਗੋਲੀ ਲੱਗੀ ਆ ਉਹ ਕਿਹਦੇ ਲੱਗੀ ਆ?
ਮੇਰੇ ਸਾਲੇ ਦਾ ਬੇਟਾ ਜੀ ਜਗਰਾਜ ਸਿੰਘ, ਜਿਹਦੇ ਚਾਰ ਗੋਲੀਆਂ ਲੱਗੀਆਂ।
ਠੀਕ ਹੈ।
ਮੁੰਡੇ ਦਾ ਭਣੋਈਆ ਹੈਗਾ? ਹਾਂ, ਮੁੰਡੇ ਦਾ ਭਣਵਈਆ ਜੀ, ਮੁੰਡੇ ਦਾ ਭਣੋਈਆ। ਮੁੰਡੇ ਦਾ ਭਣਵਈਆ ਜੀ ਜਿਹਦੇ ਗੋਲੀਆਂ ਲੱਗੀਆਂ।
ਕੀ ਮੰਗ ਕੀ ਕਰਦੇ?
ਮੰਗ ਅਸੀਂ ਤਾਂ ਪ੍ਰਸ਼ਾਸਨ ਤੋਂ ਕਹਿੰਦੇ ਆ ਵੀ ਜੋ ਇਨਸਾਫ ਕੀਤਾ ਜਾਵੇ ਸਾਡੇ ਨਾਲ। ਸਾਡੀ ਧੀ ਨਾਲ ਵੀ ਬਹੁਤ ਜ਼ਿਆਦਾ ਧੱਕਾ ਕਰਦੇ ਪਏ ਆ। ਅਸੀਂ ਬਿਆਨ ਨਹੀਂ ਕਰ ਸਕਦੇ ਜੀ ਜਿੰਨਾ ਸਾਡੇ ਨਾਲ ਧੱਕਾ ਇਹਨਾਂ ਕੀਤਾ। ਮੈਂ ਜਥੇਦਾਰ ਬੰਦਾ, ਮੈਨੂੰ ਦਸ ਦਿਨ ਹੋ ਗਏ ਮੈਂ ਖੱਜਲ ਖੁਆਰ ਹੋਣ ਦੇ। ਰਾਤੀ ਮੈਂ ਅੱਠ ਵਜੇ ਘਰੇ ਗਿਆ, ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ। ਅਸੀਂ ਮਿੰਟਾਂ ਤੱਕ ਮੈਂ ਹੱਥ ਤਿੱਕਰ ਅੱਜ ਜੋੜ ਕੇ ਆਇਆ ਵੀ ਦੋ ਚਾਰ ਕੱਲ ਵੀਰਵਾਰ ਸਵੇਰੇ ਤੁਹਾਡੇ ਪੰਚਾਇਤ ਆ, ਅੱਜ ਰਾਤ ਦੀ ਰਾਤ ਕੱਢ ਲਓ।
ਕੀ ਹੈ ਜੀ?
ਰੋਕ ਲੈ।
ਹਾਂਜੀ ਸਰ, ਮਾਮਲਾ ਕੀ ਹੈ ਕੋਈ ਪਤਾ
ਇਹ ਜੀ ਇਹਨਾਂ ਦੇ ਜਿਹੜਾ ਆਪਣਾ ਜਗਰਾਜ ਸਿੰਘ ਹੈ, ਇਹਦੇ ਇਹ ਜਿਹੜਾ ਇਹਦੇ ਗੋਲੀਆਂ ਮਾਰੀਆਂ ਇਹਦੇ ਅ, ਜੀਜੇ ਨੇ, ਜਿਹੜਾ ਜਗਜੀਤ ਸਿੰਘ ਹੈ, ਤੇ ਉਹ ਅ, ਇਹਨਾਂ ਦਾ ਆਪਸੀ ਜਿਹੜੀ ਇਹਦੇ ਨਾਲ ਲੜਕੀ ਨੂੰ ਉਹ ਥੋੜਾ ਤੰਗ ਪਰੇਸ਼ਾਨ ਕਰਦਾ ਸੀ ਤੇ ਇਹਨਾਂ ਦੇ ਦੋ ਤਿੰਨ ਦਿਨ ਇਹਨਾਂ ਦੀਆਂ ਪੰਚਾਇਤਾਂ ਉੱਥੇ ਹੁੰਦੀਆਂ ਰਹੀਆਂ। ਤੇ ਹੁਣ ਉਹਨੇ ਕਬੱਡੀ ਮੈਂ ਉੱਥੇ ਮੈਚ ਚੱਲਦਾ ਸੀ ਪਿੰਡ ਦੇ ਵਿੱਚ, ਉੱਥੇ ਉਸਨੇ ਆ ਕੇ ਤੇ ਇਹਦੇ ਤੇ ਫਾਇਰ ਕੀਤਾ ਤੇ ਉਹ ਅ, ਸਾਡੀਆਂ ਪੁਲਿਸ ਪਾਰਟੀਆਂ ਗਈਆਂ ਹੋਈਆਂ, ਉਹਨੂੰ ਫੜ ਲੈਣੇ ਜੀ ਜਲਦੀ। ਤੇ ਆਹ ਲੜਕੀ ਆਪਸੀ ਰੰਜਿਸ਼ ਹੈ ਜੀ, ਕਬੱਡੀ ਉੱਥੇ ਮੈਚ ਚੱਲਦਾ ਸੀ।
ਸਰ, ਆਪਸੀ ਰੰਜਿਸ਼ ਹੀ ਹੈ ਜੀ ਇਹ?
ਇਹ ਜਗਰਾਜ ਹੈ ਤੇ ਇਹਦਾ ਜਿਹੜਾ ਜੀਜਾ ਹੈ ਅ, ਜਗਜੀਤ, ਇਹਨਾਂ ਦੇ ਦੱਸਣ ਮੁਤਾਬਕ ਉਹਨੇ ਫਾਇਰ ਇਹਦੇ ਮਾਰੇ ਆ ਤੇ ਉਸ ਨੂੰ ਅਸੀਂ ਜਲਦੀ ਕਰ ਲਾਂਗੇ ਗ੍ਰਿਫਤਾਰ।
ਕਿੰਨੇ ਫਾਇਰ ਲੱਗੇ?
ਕੁੜੀ ਨੂੰ ਤੰਗ ਕੁੜੀ ਨੂੰ ਤੰਗ ਪਰੇਸ਼ਾਨ ਕਰਨ ਦਾ ਭਾਜੀ ਮਾਮਲਾ ਸਰ?
ਕਿੰਨੇ ਗੋਲੀਆਂ ਵੱਜੀਆਂ ਨੇ ਜੀ?
ਹਾਂਜੀ, ਹਾਂ, ਇਹਦੀ ਜਿਹੜਾ ਇੰਜਰਡ ਹੈ, ਇਹਦੀ ਭੈਣ ਮੈਰਿਡ ਸੀਗੀ ਜਗਜੀਤ ਨਾਲ, ਉਹਨੂੰ ਉਹ ਤੰਗ ਪਰੇਸ਼ਾਨ ਕਰਦੇ ਸੀ ਤੇ ਉਹ ਮਸਲਾ ਜੀ।
ਕੁੜੀ ਨੂੰ ਤੰਗ ਪਰੇਸ਼ਾਨ ਕਰਨ ਦਾ ਮਾਮਲਾ ਜੀ।
ਸਰ, ਹਾਲਤ ਕੀ ਹੈ ਤੇ ਕਿੰਨੀਆਂ ਕੁ ਗੋਲੀਆਂ ਵੱਜੀਆਂ ਨੇ?
ਠੀਕ ਹੈ ਜੀ, ਉਹ ਅ, ਉਹ ਡਾਕਟਰ ਸਾਹਿਬ ਕਰ ਰਹੇ ਆ, ਬਾਕੀ ਉਹ ਡਾਕਟਰ ਸਾਹਿਬ ਨੂੰ ਪਤਾ ਹੋਊਗਾ, ਉਹ ਪ੍ਰੋਪਰਲੀ ਕਰ ਰਹੇ। ਮੈਂ ਜਾ ਕੇ ਮਿਲ ਕੇ ਆਇਆ ਡਾਕਟਰ ਸਾਹਿਬ ਨੂੰ ਵੀ ਵੀ ਤਾਂ ਕਿ ਚੰਗੀ ਤਰ੍ਹਾਂ ਵਧੀਆ ਇਲਾਜ ਹੋਵੇ ਉਹਦਾ, ਠੀਕ ਹੋਵੇ।
Thank you, thank you sir.